ਪਵਨ, ਤੇਰੇ ਵਾਸਤੇ ਚੰਨ ਤਾਰਿਆਂ ਤੋਂ ਕੀਮਤੀ ਤੋਹਫਾ।
ਉਹ ਸ਼ੁਕਰ ਆ ਲੈ ਆਏ ਹੋ। ਇਹ ਕੱਲਾ ਮੇਰੇ ਵਾਸਤੇ ਕੀਮਤੀ ਨਹੀਂ ਹੈਗਾ, ਇਹ ਸਾਰਿਆਂ ਵਾਸਤੇ ਕੀਮਤੀ ਹੈ, ਮੇਰੀਆਂ ਭੈਣਾਂ ਵਾਸਤੇ ਵੀ ਤੇ ਭਰਾਵਾਂ ਵਾਸਤੇ ਵੀ।
ਅੱਛਾ, ਸਾਰੇ ਦੋਸਤਾਂ ਵਾਸਤੇ ਆ।
ਹਾਂਜੀ, ਤੇ ਦੋਸਤੋ ਤੁਹਾਨੂੰ ਵੀ ਦੱਸ ਦਿੰਨੇ ਆ ਇਹ ਕਿਉਂ ਕੀਮਤੀ ਹੈ, ਤੇ ਵੀਡੀਓ ਨਾਲ ਤੁਸੀਂ ਬਣੇ ਰਹੋ।
ਹੁਣ ਫੁੱਲ ਤਾਂ ਤੈਨੂੰ ਲਿਆ ਤੇ, ਹੁਣ ਇਹਨਾਂ ਦਾ ਬਣੂਗਾ ਕੀ?
ਹਾਂਜੀ ਸੰਧੂ ਸਾਹਿਬ, ਤੁਸੀਂ ਤਾਂ ਚੰਦਰਮਾ ਤੋਂ ਮਹਿੰਗੇ ਫੁੱਲ ਮੈਨੂੰ ਲਿਆਤੇ ਆ। ਤੇ ਦੋਸਤੋ ਤੁਸੀਂ ਆ ਜਿਹੜੀ ਫੋਟੋ ਦੇ ਵਿੱਚ ਭੈਣ ਦੇਖ ਰਹੇ ਹੋ ਨਾ, ਇਹਦੇ ਵਾਲਾਂ ਦੀ ਲੰਬਾਈ ਦਾ ਰਾਜ ਆ ਫੁੱਲ ਹੀ ਨੇ।
ਅੱਛਾ,
ਹਾਂਜੀ, ਇਹ ਭੈਣ ਨੇ ਆਪਾਂ ਨੂੰ ਕੱਲ ਜਿਹੜਾ ਕਿ ਮੈਸੇਜ ਕੀਤਾ ਸੀ ਤੇ ਸਪੈਸ਼ਲ ਉਹਨਾਂ ਨੇ ਕਿਹਾ ਵੀ ਆਹ ਵਾਲੀ ਚੀਜ਼ ਤੁਸੀਂ ਆਪਣੇ ਦੋਸਤਾਂ ਦੇ ਨਾਲ ਵੀ ਸ਼ੇਅਰ ਕਰੋ ਕਿ ਆਪਣੇ ਕੋਲੇ ਫੁੱਲ ਹੈਗੇ ਆ ਜੀ ਗੁਲਮੋਹਰ ਦੇ।
ਠੀਕ
ਹਾਂਜੀ, ਹੁਣ ਆਪਾਂ ਕੀ ਕਰਾਂਗੇ, ਇਹਨਾਂ ਫੁੱਲਾਂ ਨੂੰ ਕੱਲੇ ਕੱਲੇ ਨੂੰ ਜਿਹੜਾ ਕਿ ਇੱਕ ਬਾਉਲ ਦੇ ਵਿੱਚ ਪਾ ਲਾਂਗੇ, ਯਾਨੀ ਕਿ ਆਪਣੇ ਕੋਲੇ ਕਾਫੀ ਸਾਰੇ ਫੁੱਲ ਹੋਣੇ ਚਾਹੀਦੇ ਆ, ਕੌਲੀ ਭਰ ਕੇ ਇੱਕ।
ਠੀਕ।
ਹਾਂਜੀ, ਇਹਨੂੰ ਆਪਾਂ ਕਿਸੇ ਵੀ ਭਾਂਡੇ ਦੇ ਵਿੱਚ ਪਾ ਲੈਣਾ ਹੈਗਾ।
ਦੋਸਤੋ, ਜੇ ਤੁਹਾਡੇ ਵਾਲਾਂ ਦੀ ਕੋਈ ਸਮੱਸਿਆ ਹੈ ਤਾਂ ਤੁਸੀਂ ਇਹ ਵੀਡੀਓ ਤੁਹਾਡੇ ਵਾਸਤੇ ਬਹੁਤ ਹੀ ਜ਼ਿਆਦਾ ਫਾਇਦਾ ਕਰ ਸਕਦੀ ਆ। ਇਹ ਗੁਲਮੋਹਰ ਦੇ ਬਲੂ ਕਲਰ ਦੇ ਫੁੱਲ ਆ ਤੇ ਰੈੱਡ ਕਲਰ ਵੀ ਆਪਣੇ ਹੁੰਦਾ ਤੇ ਪਿੰਕ ਕਲਰ ਵੀ ਗੁਲਮੋਹਰ ਆਪਣੇ ਇੰਡੀਆ ਦੇ ਵਿੱਚ ਹੁੰਦਾ, ਪੰਜਾਬ 'ਚ ਵੀ ਹੁੰਦਾ।
ਹਾਂਜੀ ਹਾਂਜੀ, ਤੇ ਹੁਣ ਆਪਾਂ ਕੀ ਕਰਾਂਗੇ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਪਾਣੀ।
ਠੀਕ
ਪਾਣੀ ਤੁਸੀਂ ਗੁਨਗੁਨਾ ਲੈਣਾ, ਜ਼ਿਆਦਾ ਠੰਡਾ ਨਹੀਂ ਲੈਣਾਗਾ।
ਠੀਕ।
ਹਾਂਜੀ, ਥੋੜਾ ਜਿਹਾ ਪਾਣੀ ਪਾਵਾਂਗੇ ਆਪਾਂ, ਅੱਧਾ ਕੁ ਗਲਾਸ।
ਹਾਂ ਹਾਂ।
ਤੇ ਹੁਣ ਆਪਾਂ ਫੁੱਲਾਂ ਨੂੰ ਇਸ ਤਰ੍ਹਾਂ ਜਿਹੜਾ ਕਿ ਮੈਸ਼ ਕਰਾਂਗੇ।
ਅੱਛਾ।
ਹਾਂਜੀ, ਤੁਸੀਂ ਹੱਥ ਦੇ ਨਾਲ ਹੀ ਕਰਨਾ। ਇਹ ਜਿਹੜੇ ਕਿ ਤੁਸੀਂ ਮਿਕਸੀ ਵਾਲੇ ਜੱਗ ਵਗੈਰਾ 'ਚ ਨਹੀਂ ਪਾਉਣਾਗਾ, ਤੇ ਇਹ ਹੱਥ ਨਾਲ ਕਰਾਂਗੇ ਤਾਂ ਜਿਹੜਾ ਕਿ ਜ਼ਿਆਦਾ ਮਤਲਬ ਕਿ ਅਸਰ ਹੋਊਗਾ। ਹਾਂਜੀ, ਇਸ ਤਰ੍ਹਾਂ ਆਪਾਂ ਹੱਥ ਦੇ ਨਾਲ ਮੈਸ਼ ਕਰਕੇ ਇਸ ਤਰ੍ਹਾਂ ਇੱਕ ਜੈਲ ਜਿਹੀ ਟਾਈਪ ਯਾਨੀ ਕਿ ਇਹ ਬਣ ਜੂਗਾ।
ਠੀਕ ਠੀਕ।
ਤੇ ਹੁਣ ਆਪਾਂ ਇਹਦੇ ਵਿੱਚ ਤਿੰਨ ਚਾਰ ਚਮਚਾ ਜਿਹੜੇ ਕਿ ਐਲੋਵੇਰਾ ਜੈਲ ਦੇ ਪਾਉਣੇ ਆ, ਜਿਹੜੀ ਕਿ ਨੈਚੁਰਲ ਐਲੋਵੇਰਾ ਜੈਲ ਹੁੰਦੀ ਹੈ।
ਅੱਛਾ, ਜਿਹੜੇ ਤੁਸੀਂ ਆ ਘਰੋਂ ਬਣਾਏ ਘਰੇ।
ਹਾਂਜੀ ਹਾਂਜੀ, ਬਿਲਕੁਲ ਜੀ।
ਠੀਕ ਠੀਕ
ਹੁਣ ਆਪਾਂ ਇਹਨੂੰ ਵੀ ਇਹਦੇ ਵਿੱਚ ਮਿਕਸ ਕਰ ਦਿੰਨੇ ਆ ਤੇ ਮੈਸ਼ ਕਰ ਲੈਂਦੇ ਆ।
ਠੀਕ। ਤੇ ਦੋਸਤੋ, ਬਾਹਲਾ ਔਖਾ ਪ੍ਰੋਸੈਸ ਨਹੀਂ ਹੈ। ਇਸ ਤੋਂ ਬਾਅਦ ਇਹਨੂੰ ਕੱਪੜੇ ਨਾਲ ਤੁਸੀਂ ਬਰੀਕ ਕੱਪੜੇ ਨਾਲ ਛਾਣ ਲੈਣਾ।
ਹਾਂਜੀ
ਇਹਦੇ ਵਿੱਚ ਜਿਹੜੀ ਜੈਲ ਨਿਕਲੂਗੀ ਨਾ, ਉਹ ਤੁਸੀਂ ਮਤਲਬ ਕਿ ਯੂਜ਼ ਕਰਨੀ।
ਹਾਂਜੀ, ਆਪਾਂ ਇੱਕ ਹੋਰ ਬਾਉਲ ਲੈ ਲਾਂਗੇ ਤੇ ਉੱਤੇ ਵਿਛਾ ਲਾਂਗੇ ਜੀ ਮਲਮਲ ਦਾ ਕੱਪੜਾ।
ਠੀਕ ਹੈ।
ਤੁਸੀਂ ਇਹ ਜਿਹੜਾ ਕਿ ਵੱਡੀ ਜਿਹੜੀ ਛਾਨਣੀ ਹੁੰਦੀ ਆ ਆਪਣੀ, ਉਹਦੇ ਨਾਲ ਵੀ ਤੁਸੀਂ ਕਰ ਸਕਦੇ ਹੋ।
ਹੂੰ ਹੂੰ।
ਤੇ ਹੁਣ ਆਪਾਂ ਜਿਹੜਾ ਕਿ ਇਹਦੇ ਵਿੱਚ ਪਾ ਦਾਂਗੇ ਜੀ ਇਹ ਸਾਰਾ ਪੇਸਟ, ਥੋੜਾ ਥੋੜਾ ਕਰਕੇ ਪਾਉਂਦੇ ਜਾਵਾਂਗੇ ਤੇ ਇਹਨੂੰ ਆਪਾਂ ਜਿਹੜਾ ਕਿ ਛਾਣਦੇ ਜਾਵਾਂਗੇ।
ਠੀਕ ਠੀਕ।
ਹਾਂਜੀ, ਇਸ ਤਰ੍ਹਾਂ ਇਹ ਜਿਹੜਾ ਕਿ ਜੈਲ ਦੀ।
ਆਹ ਤਾਂ ਜੈਲ ਬਣ ਰਹੀ ਪਵਨ, ਜਮਾਂ ਸੇਮ ਡਿੱਟੋ। ਠੀਕ।
ਹਾਂਜੀ, ਤੇ ਤੁਸੀਂ ਡਾਇਰੈਕਟ ਵੀ ਲਾ ਸਕਦੇ ਹੋ। ਹਾਂਜੀ, ਤੇ ਹੁਣ ਆਪਾਂ ਕੀ ਕਰਨਾ, ਜਿਵੇਂ ਆਪਾਂ ਇੱਕ ਤੇਲ ਦੀ ਮਸਾਜ ਕਰਦੇ ਹੁੰਦੇ ਹਾਂ, ਉਸੇ ਤਰ੍ਹਾਂ ਹੀ ਆਪਾਂ ਜਿਹੜਾ ਕਿ ਇਸ ਚੀਜ਼ ਦੀ ਮਸਾਜ ਕਰ ਲੈਣੀ ਹੈ, ਜਿਹਦੇ ਵਿੱਚ ਹੈਗੇ ਆ ਜੀ ਗੁਲਮੋਹਰ ਦੇ ਫਲਾਵਰ ਤੇ ਨਾਲੇ ਜੀ ਐਲੋਵੀਰਾ। ਤੇ ਇਹ ਦੋਸਤੋ ਬਹੁਤ ਹੀ ਜ਼ਿਆਦਾ ਅਸਰ ਕਰਦਾ, ਆਪਣੇ ਵਾਲਾਂ ਦੀ ਜਿਹੜੀ ਗਰੋਥ ਬਹੁਤ ਕਰਦਾ, ਵਾਲਾਂ ਨੂੰ ਸ਼ਾਈਨ ਕਰਦਾ। ਤੇ ਜਿਨ੍ਹਾਂ ਨੇ ਪਹਿਲਾਂ ਵਰਤ ਕੇ ਦੇਖਿਆ ਉਹ ਵੀ ਜ਼ਰੂਰ ਦੱਸਿਓ, ਜਿਨ੍ਹਾਂ ਨੇ ਨਹੀਂ ਵਰਤਿਆ ਉਹ ਜਿਹੜੇ ਕਿ ਹੁਣ ਸੀਜ਼ਨ ਚੱਲਦੇ ਆ ਗੁਲਮੋਹਰ ਦੇ ਫੁੱਲਾਂ ਦਾ, ਤੁਹਾਨੂੰ ਬਹੁਤ ਮਿਲ ਜਾਣਗੇ ਤੇ ਤੁਸੀਂ ਜਿਹੜਾ ਕਿ ਲਿਆ ਕੇ ਇਹਨੂੰ ਰੱਖ ਸਕਦੇ ਹੋ, ਜਾਂ ਇਹਨਾਂ ਫੁੱਲਾਂ ਨੂੰ ਤੁਸੀਂ ਪਾਊਡਰ ਬਣਾ ਕੇ ਬਾਅਦ ਦੇ ਵਿੱਚ ਵੀ ਇਸ ਤਰ੍ਹਾਂ ਵਾਲਾਂ ਤੇ ਯੂਜ਼ ਕਰ ਸਕਦੇ ਹੋ। ਸੋ ਵੀਡੀਓ ਵਧੀਆ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।